ਯੂਥ ਵੈਲਫੇਅਰ ਫੈਡਰੇਸ਼ਨ ਵੱਲੋਂ ਹੋਟਲ ਸੰਜੋਗ ਇੰਟਰਨੈਸ਼ਨਲ, ਕੋਟ ਰੋਡ ਵਿਖੇ ਪ੍ਰਮੋਦ ਭਾਟੀਆ, chairman, ਯੂਥ ਵੈਲਫੇਅਰ ਫੈਡਰੇਸ਼ਨ ਆਫ ਇੰਡੀਆ, ਅਮਨ ਸ਼ਰਮਾ, vice president, P L Handa ਦੀ ਮੌਜੂਦਗੀ ਦੇ ਵਿੱਚ ਦੇਸ਼ ਭਗਤੀ ਦੇ ਗੀਤਾਂ ਰਾਹੀਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਰਵਿੰਦਰ ਸਿੰਘ ਅਰੋੜਾ, ਵਾਈਸ ਚੇਅਰਮੈਨ, ਜਗਦੀਸ਼ ਕਾਲੜਾ ਪ੍ਰਧਾਨ ਮੁੱਖ ਮਹਿਮਾਨ ਸਨ। ਮੁੱਖ ਮਹਿਮਾਨ ਕੰਵਰ ਵਿਜੇ ਪ੍ਰਤਾਪ ਸਿੰਘ, ਵਿਧਾਇਕ, ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ, ਵਿਸ਼ੇਸ਼ ਮਹਿਮਾਨ ਪੰਕਜ ਵਿਗ, C E O, International Book of Record ਸਨ।
ਜੀਣ ਮੇਰੇ ਵਤਨਾਂ ਦੀਆਂ ਮਾਵਾਂ, ਇਹ ਘਰ ਘਰ ਜੀਵਨ ਉਹ ਪੁੱਤ ਜਾਵਾਂ, ਕੁੜੀਆਂ ਚਿੜੀਆਂ ਧੀਆਂ ਭੈਣਾਂ, ਸਭੇ ਜੀਵਨ ਖੁਸ਼ੀ ਮਨਾ।
जहाँ डाल डाल पर सोने की चिड़िया करती है बसेरा, वो भारत देश है मेरा, वो भारत देश है मेरा।
ऐ मेरे वतन के लोगों, जरा आँख में भर लो पानी, जो शहीद हुए हैं उनकी जरा याद करो कुर्बानी।
ਇਹਦੇ ਬਾਰੇ ਕਿ ਅਸੀਂ ਆਜ਼ਾਦੀ ਦੇ ਉਹ ਪਰਵਾਨੇ ਜਿਨ੍ਹਾਂ ਨੇ ਦੇਸ਼ ਨੂੰ ਲਈ ਸ਼ਹੀਦੀ ਦੇ ਕੇ ਇਸ ਦੇਸ਼ ਦੀ ਆਜ਼ਾਦੀ ਦਵਾਈ। ਅਸੀਂ ਲਗਾਤਾਰ ਆਪਣੇ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ। ਬੱਚਿਆਂ ਨੂੰ ਅਤੇ ਯੁਵਾ ਨੂੰ ਇੱਕ ਪ੍ਰੇਰਨਾ ਦੇਣ ਲਈ ਅਸੀਂ ਦੇਸ਼ ਦੇ ਸ਼ਹੀਦਾਂ ਨੂੰ ਦੇਸ਼ ਦੇ ਪਿਆਰ ਦੇ ਗੀਤਾਂ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਇੱਕ ਬੜੀ ਦੇਰ ਤੋਂ ਵਿਚਾਰ ਸ਼ੁਰੂ ਕੀਤਾ ਜੀ। ਸੋ ਅੱਜ ਵੀ ਉਹ ਕੀਤਾ, ਬੜਾ ਅੱਛਾ ਲੱਗਾ ਸਭ ਨੂੰ ਕਿ ਇਸ ਜ਼ਰੀਏ ਬੱਚੇ ਕਿਸੇ ਵੀ ਤਰੀਕੇ ਦੇ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਯੁਵਾ ਇੱਥੇ ਪਹੁੰਚੇ ਨੇ ਅਤੇ ਬੜਾ ਅੱਛਾ ਲੱਗਾ ਕਿ ਅਸੀਂ ਆਪਣੇ ਦੇਸ਼ ਦੇ ਸ਼ਹੀਦਾਂ ਨੂੰ ਇੱਕ ਦਿਲੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਇਸੇ ਤਰ੍ਹਾਂ ਹੀ ਅਸੀਂ ਆਪਣੇ ਦੇਸ਼ ਲਈ, ਆਪਣੀ ਕੌਮ ਲਈ ਵੱਧ ਤੋਂ ਵੱਧ ਕੰਮ ਕਰੀਏ, ਜਿਹੜੀ ਕਿ ਸਾਡੇ ਸ਼ਹੀਦਾਂ ਦੀ ਉਹਨਾਂ ਦਾ ਮਨ ਦੇ ਵਿੱਚ ਇੱਕ ਜਜ਼ਬਾ ਸੀ ਕਿ ਆਜ਼ਾਦ ਹਿੰਦੁਸਤਾਨ, ਆਜ਼ਾਦ ਭਾਰਤ।
ਹੋਵੇ ਅਤੇ ਉਹ ਹੋਇਆ। ਪਰ ਅੱਜ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਆਜ਼ਾਦ ਭਾਰਤ ਹੋਣ ਦੇ ਬਾਅਦ ਵੀ, ਆਜ਼ਾਦੀ ਲੈਣ ਦੇ ਬਾਅਦ ਵੀ ਅਸੀਂ ਪੂਰੀ ਤਰ੍ਹਾਂ ਆਜ਼ਾਦ ਨਹੀਂ, ਕਿਉਂਕਿ ਕ੍ਰਾਈਮ, ਭ੍ਰਿਸ਼ਟਾਚਾਰ, ਰਾਜਨੀਤੀ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਕਿ ਅੱਜ ਕਈ ਲੋਕ ਰਾਜਨੀਤਿਕ ਤੋਂ ਭਰੋਸਾ ਹਟ ਚੁੱਕੇ ਨੇ। ਮੈਂ ਇਹੋ ਹੀ ਕਹਾਂਗਾ ਕਿ ਸਭ ਤੋਂ ਵੱਡੀ ਸ਼ਰਧਾਂਜਲੀ ਅਸੀਂ ਦਿਲੀ ਉਹਨਾਂ ਨੂੰ ਯਾਦ ਕਰਦੇ ਹੋਏ ਕਰੀਏ, ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰੀਏ। ਇਹੋ ਹੀ ਸਭ ਤੋਂ ਵੱਡੀ ਸਾਡੀ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ।
ऐ वतन ऐ वतन तुमको तेरी कसम, तेरी राहों में जान तक लुटा जाएंगे। बोल क्या चीज है तेरे कदमों पे हम भेंट अपने सरों की चढ़ा।
मेरी आवाज सुनो, मैंने एक फूल जो सीने पे सजा रखा था।
ऐ मेरे प्यारे वतन, ऐ मेरे बिछड़े चमन, तुझ पे दिल कुर्बान।
ਮੇਰਾ ਰੰਗ ਦੇ, ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ ਹੋਏ, ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅਸੀਂ ਜਿਹੜੇ ਸ਼ਹੀਦ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਅਤੇ ਆਪਣੇ ਪਰਿਵਾਰ, ਆਪਣੇ ਆਪ ਨੂੰ ਨਿਛਾਵਰ ਕੀਤਾ ਅਤੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ, ਤੁਸੀਂ, ਮੈਂ ਔਰ ਸਾਰਾ ਅੰਦਰ ਜਿੰਨਾ ਵੀ ਹਾਲ ਫੁੱਲ ਹੈ, ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਹੈਗੇ ਹਾਂ ਔਰ ਖਲੋਤੇ ਹਾਂ। ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦਿੱਤੀ ਦੇਸ਼ ਭਗਤੀ ਦੇ ਗੀਤ ਗਾ ਕੇ ਅਤੇ ਗਵਾ ਕੇ ਔਰ ਆਪਣੇ ਬੱਚਿਆਂ ਨੂੰ ਇੱਥੇ ਬੁਲਾਇਆ ਤਾਂ ਕਿ ਉਹ ਆਪਣਾ ਪਿਛੋਕੜ ਨਾ ਭੁੱਲਣ ਅਤੇ ਆਜ਼ਾਦੀ ਨੂੰ ਆਪਣਾ ਯਾਦ ਰੱਖਣ, ਕਿਸ ਤਰ੍ਹਾਂ ਸਾਨੂੰ ਆਜ਼ਾਦੀ ਸਾਡੇ ਪੂਰਵਜਾਂ ਨੇ ਦਵਾਈ ਸੀ। ਇਸ ਕਰਕੇ ਇਹ ਪ੍ਰੋਗਰਾਮ ਰੱਖਿਆ ਗਿਆ ਔਰ ਤਾਂ ਕਿ ਬੱਚੇ ਵੀ ਅੱਗੇ ਦੇਖਣ ਕਿ ਕਿਸ ਤਰ੍ਹਾਂ ਸਾਡੇ ਪੂਰਵਜਾਂ ਨੇ ਸਾਨੂੰ ਆਜ਼ਾਦੀ ਦਵਾਈ।
संदेशे आते हैं, हमें तड़पाते हैं, वो चिट्ठी आती है, वो पूछे जाती है कि घर कब आओ।
चाहे दुश्मन जमाना हमारा, सलामत रहे दोस्ताना हमारा। बने चाहे दुश्मन जमाना हमारा।
होठों पे सच्चाई रहती है, जहाँ दिल में सफाई रहती है। हम उस देश के वासी हैं, हम उस देश के वासी हैं, जिस देश में गंगा बहती है।
ਅੱਜ ਭਾਰਤ ਦੀ ਆਜ਼ਾਦੀ ਦੇ ਅਠੱਤਰ ਸਾਲ ਪੂਰੇ ਹੋਏ ਨੇ। ਸਾਰੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦੇਵਾਂਗਾ, ਵਿਸ਼ੇਸ਼ ਕਰਕੇ ਅੰਮ੍ਰਿਤਸਰ ਦੇ ਭੈਣ ਭਰਾਵਾਂ ਨੂੰ ਵਧਾਈ। ਅੱਜ ਦਾ ਕਾਰਜਕ੍ਰਮ ਤੁਸੀਂ ਦੇਖੋ, ਪ੍ਰਮੋਦ ਭਾਟੀਆ ਜੀ ਤੇ ਅਮਨ ਸ਼ਰਮਾ ਜੀ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਰੱਖਿਆ ਹੋਇਆ ਹੈ ਔਰ ਇਸ ਕਾਰਜਕ੍ਰਮ ਦੇ ਵਿੱਚ ਦੇਖੋ, ਜੋ ਆਜ਼ਾਦੀ ਦੇ ਗੀਤ ਜਾਂ ਪੈਟਰੀਟਿਕ ਸੌਂਗਸ ਨੇ, ਦੇਸ਼ ਭਗਤੀ ਦੇ ਗੀਤ, ਉਸ ਦੇ ਨਾਲ ਜੋ ਆਜ਼ਾਦੀ ਦੇ ਪਰਵਾਨੇ ਸੀਗੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਹਨਾਂ ਦਾ ਇੱਕ ਵੱਖਰਾ ਅੰਦਾਜ਼ ਹੈ, ਅਨੋਖਾ ਅੰਦਾਜ਼ ਹੈ ਇਹ ਮਨਾਉਣ ਦਾ, ਤੇ ਮੈਂ ਸਾਰਿਆਂ ਨੂੰ ਵਧਾਈ ਦੇਵਾਂਗਾ ਔਰ ਵਿਸ਼ੇਸ਼ ਕਰਕੇ ਜੋ ਸਾਡੇ ਭੈਣ ਭਰਾ ਇਸ ਕਾਰਜਕ੍ਰਮ ਦਾ ਹਿੱਸਾ ਬਣ ਰਹੇ ਨੇ, ਉਹਨਾਂ ਨੂੰ ਵੀ ਵਧਾਈ।
ਇਸ ਮੌਕੇ ਤੇ ਸਾਬਕਾ ਇੰਸਪੈਕਟਰ ਵਿਸ਼ਵਾਮਿੱਤਰ, ਐਡਵੋਕੇਟ ਅਨਿਲ ਸ਼ਰਮਾ ਆਦਿ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਸੀਆ ਵਿੰਦਸ਼ਾ, ਪੰਕਜ ਵਿਗ ਅਤੇ ਫਿਲਮ ਸਟਾਰ ਅਭੀ ਵੋਰਾ ਨੂੰ ਦੇਸ਼ ਪ੍ਰੇਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੁਲਵਿੰਦਰ ਸਿੰਘ ਬੱਲ, ਰਜਿੰਦਰ ਪਲਾਹ, ਰਾਜੂ ਭਾਟੀਆ, ਅਨੁਜ ਖੇਮਕਾ, ਪਰਮਿੰਦਰ ਸਿੰਘ, ਸਤਨਾਮ ਸਿੰਘ, ਅਮਨ ਤੁੰਗ, ਵੇਦ ਪ੍ਰਕਾਸ਼ ਬਬਲੂ, ਰਜੀਵ ਸੇਠੀ, ਸੰਜੀਵ ਭਾਟੀਆ, ਜੋਤੀ ਠਾਕੁਰ, ਸੁਰਜੀਤ ਕੌਰ, ਰਣਜੀਤਾ ਆਨੰਦ, ਅਦਿੱਤਿਆ ਨਾਥ ਸ਼ਾਮਿਲ ਸਨ।